ਜਨ ਸ਼ਕਤੀ ਸਟੂਡੀਓ ਤੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ, welcome ਕਰਦਾ। ਅੱਜ ਹੈ ਸੰਡੇ ਤੇ ਅੱਜ ਹੈ 9 March 2025। ਪਿਆਰੇ ਦਰਸ਼ਕੋ, ਹਰ ਸੰਡੇ ਤਰ੍ਹਾਂ ਮੈਂ ਆਪ ਜੀ ਲਈ ਸੁਰਖੀਆਂ ਦਾ ਪ੍ਰੋਗਰਾਮ, ਜਿਸ ਨੂੰ ਅਸੀਂ ਨਿਊਜ਼ ਐਨਾਲਿਸਿਸ ਵੀ ਕਹਿੰਦੇ ਹਾਂ, ਮੈਂ ਲੈ ਕੇ ਹਾਜ਼ਰ ਹਾਂ। ਤੇ ਜਦੋਂ ਅਸੀਂ ਸੁਰਖੀਆਂ ਪ੍ਰੋਗਰਾਮ ਦੀ ਗੱਲ ਕਰਦੇ ਹਾਂ ਜਾਂ ਨਿਊਜ਼ ਐਨਾਲਿਸਿਸ ਦੀ ਗੱਲ ਕਰਦੇ ਹਾਂ, ਅਸੀਂ ਆਪਣੇ ਸਟੂਡੀਓ ਵਿੱਚ ਸਿਲੈਕਟਡ ਨਿਊਜ਼ਪੇਪਰ ਅਰੇਂਜ ਕਰਦੇ ਹਾਂ। ਜਿਸ ਤਰ੍ਹਾਂ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ, ਅਜੀਤ ਨਿਊਜ਼ਪੇਪਰ ਹੈ, ਪੰਜਾਬੀ ਜਾਗਰਣ ਹੈ, ਜਗਬਾਣੀ ਹੈ। ਇਸ ਤੋਂ ਇਲਾਵਾ ਸਾਡੇ ਕੋਲ ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ ਤੇ ਕੁਝ ਹੋਰ ਨਿਊਜ਼ਪੇਪਰ ਹਨ ਜਿਹੜੇ ਅੱਜ ਅਸੀਂ ਅਰੇਂਜ ਕੀਤੇ ਹਨ। ਇਹਨਾਂ ਦੀਆਂ ਸਿਲੈਕਟਡ ਹੈਡਲਾਈਨਸ ਦਾ ਨਿਊਜ਼ ਐਨਾਲਿਸਿਸ ਅੱਜ ਅਸੀਂ ਕਰਾਂਗੇ। ਪਿਆਰੇ ਦਰਸ਼ਕ, ਜਦੋਂ ਅਸੀਂ ਨਿਊਜ਼ ਐਨਾਲਿਸਿਸ ਕਰਦੇ ਹਾਂ ਤਾਂ ਤਿੰਨ ਪੁਆਇੰਟਸ ਤੇ ਅਸੀਂ ਫੋਕਸ ਕਰਦੇ ਹਾਂ। ਤਿੰਨ ਪੁਆਇੰਟਸ ਕਿਹੜੇ-ਕਿਹੜੇ ਹਨ? ਫਸਟ ਪੁਆਇੰਟ ਇਹ ਹੈ ਕਿ ਸਿਲੈਕਟਡ ਹੈਡਲਾਈਨ ਦਾ ਜਿਹੜਾ ਸਾਡੇ ਕੋਲ ਬੈਕਗ੍ਰਾਉਂਡ ਸਟੋਰੀ ਕੀ ਕੀ ਹੈ, ਕਿ ਸਾਡੇ ਕੋਲ ਸਟੋਰੀ ਕਿਸ ਤਰ੍ਹਾਂ ਚੱਲਦੀ ਆ ਰਹੀ ਹੈ, ਨਿਊਜ਼ ਦੀ ਬੈਕਗ੍ਰਾਉਂਡ ਜਿਹੜੀ ਕੀ ਹੈ। ਸੈਕੰਡ ਅਸੀਂ ਪੁਆਇੰਟ ਦੇਖਦੇ ਹਾਂ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ ਹੈ, ਉਸ ਦੀ ਕਰੰਟ ਸਟੋਰੀ ਕੀ ਬਣਦੀ ਹੈ। ਥਰਡ ਹੈ ਸਾਡੇ ਕੋਲੇ ਕਿ ਜੋ ਅਸੀਂ ਨਿਊਜ਼ ਸਿਲੈਕਟ ਕੀਤੀ, ਉਸ ਦਾ ਫਿਊਚਰ ਕੋਰਸ ਕੀ ਹੋ ਸਕਦਾ ਹੈ। ਸੋ ਪਿਆਰੇ ਦਰਸ਼ਕੋ, ਅੱਜ 9 March 2025 ਨੂੰ ਮੈਂ ਡਾਕਟਰ ਬਲਦੇਵ ਸਿੰਘ ਜੋ ਫਸਟ ਨਿਊਜ਼ ਲੈ ਰਿਹਾ, ਉਹ ਲਗਭਗ ਸਾਰੇ ਸਾਡੇ ਪੰਜਾਬ ਦੇ ਨਿਊਜ਼ਪੇਪਰ ਤੇ ਸਾਡੇ ਦੇਸ਼ ਦੇ ਨਿਊਜ਼ਪੇਪਰਸ ਨੇ ਲਗਭਗ ਕਵਰ ਕੀਤੀ ਹੈ। ਉਹ ਹੈ ਬੜੀ ਮਹੱਤਵਪੂਰਨ ਨਿਊਜ਼, ਸਾਡੀ ਸੁਸਾਇਟੀ ਨਾਲ ਸੰਬੰਧਿਤ ਹੈ ਤੇ ਜਿਹਦੇ ਬਾਰੇ ਲੱਗਦਾ ਕਿ ਕੁਝ ਖਤਰਨਾਕ ਟ੍ਰੈਂਡ ਵੀ ਮੈਂ ਤੁਹਾਡੇ ਨਾਲ ਡਿਸਕਸ ਕਰਨੇ ਹਨ। ਇਹ ਮੇਰੀ ਮਜਬੂਰੀ ਵੀ ਲੱਗਦੀ ਹੈ। ਕੱਲ੍ਹ ਹੀ 8 March 2025 ਨੂੰ ਅਸੀਂ ਇੰਟਰਨੈਸ਼ਨਲ ਲੈਵਲ ਤੇ, ਅੰਤਰਰਾਸ਼ਟਰੀ ਪੱਧਰ ਤੇ ਸਾਰੇ ਸੰਸਾਰ ਵਿੱਚ, ਭਾਰਤ ਵਿੱਚ, ਪੰਜਾਬ ਵਿੱਚ, ਲਗਭਗ ਹਰ ਇਲਾਕੇ ਵਿੱਚ ਅੰਤਰਰਾਸ਼ਟਰੀ ਜਿਹੜਾ ਔਰਤਾਂ ਦਾ ਦਿਵਸ ਮਨਾਇਆ, ਇੰਟਰਨੈਸ਼ਨਲ ਵਿਮਨ ਡੇ ਮਨਾਇਆ ਹੈ। ਤੇ ਇਹ ਦਿਵਸ ਅਸੀਂ 1908 ਤੋਂ ਮਨਾਉਂਦੇ ਆ ਰਹੇ ਹਾਂ, ਸਾਰੇ ਸੰਸਾਰ ਵਿੱਚ ਮਨਾਇਆ ਜਾਂਦਾ ਹੈ, USA ਤੋਂ ਆਰੰਭ ਹੋਇਆ ਇਹ, ਠੀਕ ਹੈ। ਤੇ ਜਦੋਂ ਅਸੀਂ ਗੱਲ ਕਰਦੇ ਹਾਂ ਜਿਹੜਾ ਅੰਤਰਰਾਸ਼ਟਰੀ ਮਹਿਲਾਵਾਂ ਦਾ ਦਿਵਸ, ਤਾਂ ਇਹਦੇ ਵਿੱਚ ਬਹੁਤ ਸਾਰੇ ਪੁਆਇੰਟਸ ਹਨ ਜਿਹੜੇ ਅਸੀਂ ਆਮ ਤੌਰ ਤੇ ਡਿਸਕਸ ਕਰਦੇ ਹਾਂ। ਤੇ ਇਹਨਾਂ ਵਿੱਚ ਔਰਤਾਂ ਦੇ ਅਧਿਕਾਰਾਂ ਦੀ ਗੱਲ ਕੀਤੀ ਜਾਂਦੀ ਹੈ, ਔਰਤਾਂ ਦੀ ਆਜ਼ਾਦੀ ਦੀ ਗੱਲ ਕੀਤੀ ਜਾਂਦੀ ਹੈ, ਜੈਂਡਰ ਸੈਂਸਿਟਾਈਜੇਸ਼ਨ, ਜਿਹੜਾ ਸਾਡਾ ਲਿੰਗ ਦੇ ਪ੍ਰਤੀ ਸਾਡੀ ਜਿਹੜੀ ਸੋਚ ਆ ਕਿ ਪੋਜ਼ਿਟਿਵ ਹੋਣੀ ਚਾਹੀਦੀ ਹੈ ਔਰਤਾਂ ਦੇ ਲਿੰਗ ਪ੍ਰਤੀ। ਸੋ ਬਹੁਤ ਸਾਰੇ ਮੁੱਦੇ ਹਨ ਔਰ ਇਹਨਾਂ ਬਾਰੇ ਜਦੋਂ ਅਸੀਂ ਗੱਲ ਕਰਦੇ ਹਾਂ, ਜਿਹੜੀ ਅੱਜ ਦੇ ਨਿਊਜ਼ ਹਨ, ਐਦਾਂ ਲੱਗਦਾ ਕਿ ਸਾਨੂੰ ਸ਼ਰਮਸਾਰ ਹੋਣਾ ਪੈਂਦਾ ਕਿ ਅਸੀਂ ਆਪਣੇ ਭਾਰਤ ਦੇਸ਼ ਵਿੱਚ ਅੰਤਰਰਾਸ਼ਟਰੀ ਮਹਿਲਾਵਾਂ ਦਾ ਦਿਵਸ ਇਸ ਢੰਗ ਨਾਲ ਮਨਾਉਂਦੇ ਹਾਂ ਅਸੀਂ। ਸਾਡੇ ਅਖਬਾਰ ਭਰੇ ਪਏ ਹਨ, ਅੱਜ ਦੇ 9 March ਦੇ ਅਖਬਾਰ ਭਰੇ ਪਏ ਹਨ, ਜਿਨ੍ਹਾਂ ਵਿੱਚ ਬੜੀਆਂ ਹੀ ਖਤਰਨਾਕ ਟ੍ਰੈਂਡ ਸਾਡੇ ਸਾਹਮਣੇ ਆ ਰਿਹਾ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਮੋਦੀ ਸਾਹਿਬ ਦਾ, ਜਿਹੜਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ, ਉਹਨਾਂ ਦੀ ਸਟੇਟਮੈਂਟ ਤੁਹਾਡੇ ਨਾਲ ਸ਼ੇਅਰ ਕਰਦਾ। ਔਰਤਾਂ ਦੀ ਸੁਰੱਖਿਆ ਸਾਡੀ ਸਰਕਾਰ ਦੀ ਪਹਿਲੀ ਤਰਜੀਹ ਹੈ, ਮੋਦੀ ਸਾਹਿਬ ਕਹਿ ਰਹੇ ਹਨ। ਔਰ ਸਾਡਾ ਦੇਸ਼ ਰੇਪ ਕੈਪੀਟਲ ਵੇ, ਇਸ ਨੂੰ ਭੁੱਲ ਨਾ ਜਾਈਏ ਅਸੀਂ। ਸਾਡੇ ਦੇਸ਼ ਔਰਤਾਂ ਦੀ ਦੁਰਦਸ਼ਾ ਕਿੰਨੀ ਹੁੰਦੀ ਹੈ, ਇਸ ਨੂੰ ਅਸੀਂ ਕਿਤੇ ਮਿਸ ਨਾ ਕਰ ਜਾਈਏ। ਮੈਂ ਗੱਲ ਕਹਿਣੀ ਚਾਹੁੰਦਾ, ਕੈਲਕਟਾ ਵਿੱਚ ਸਾਡੇ ਕੋਲੇ ਜਿਹੜਾ ਗਵਰਨਮੈਂਟ ਦਾ ਉੱਥੇ ਮੈਡੀਕਲ ਹਸਪੀਟਲ ਆ, ਉੱਥੇ ਤੁਹਾਨੂੰ ਯਾਦ ਹੋਣਾ ਲਗਭਗ 6 ਮਹੀਨੇ ਪਹਿਲਾਂ ਦੀ ਗੱਲ ਆ, ਟ੍ਰੇਨੀ ਡਾਕਟਰ ਦਾ ਪਹਿਲਾਂ ਰੇਪ ਹੋਇਆ, ਬਾਅਦ ਚ ਉਸ ਦਾ ਮਰਡਰ ਕੀਤਾ ਗਿਆ। ਜਿਸ ਤਰ੍ਹਾਂ ਜਦੋਂ ਮੈਂ ਰੇਪ ਕੈਪੀਟਲ ਕਹਿ ਰਿਹਾ, ਇਹ ਸਾਡੇ ਲਈ ਬੜੀ ਸ਼ਰਮਨਾਕ ਗੱਲ ਹੈ। ਤੇ ਇੱਕ ਹੁਣ ਸਾਡੇ ਕੋਲੇ ਮੈਂ ਤੁਹਾਡੇ ਨਾਲ ਨਰਿੰਦਰ ਕੁਮਾਰ ਮੋਦੀ ਜੀ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦੀ ਜਿਹੜੀ ਸਟੇਟਮੈਂਟ ਸਾਂਝੀ ਕੀਤੀ, ਔਰਤਾਂ ਦੀ ਸੁਰੱਖਿਆ ਕਹਿੰਦੇ ਸਾਡੀ ਡਿਊਟੀ ਹੈ, ਅਸੀਂ ਨਿਭਾਵਾਂਗੇ ਇਸ ਤੇ। ਇੱਥੇ ਹੀ ਇਹਦੇ ਬਰਾਬਰ ਦੇ ਕਿਸ ਟਾਈਪ ਦੀਆਂ ਖਬਰਾਂ ਆ ਰਹੀਆਂ, ਉਹ ਮੈਂ ਤੁਹਾਡੇ ਨਾਲ ਸਾਂਝੀ ਨਹੀਂ ਕਰ ਰਿਹਾ ਤੇ ਮੈਨੂੰ ਇਹ ਸਾਂਝੀ ਕਰਦੇ ਹੋਏ ਬੜਾ ਦੁੱਖ ਵੀ ਹੋ ਰਿਹਾ। ਇੱਕ ਪਾਸੇ ਅਸੀਂ ਗੱਲ ਕਰਦੇ ਹਾਂ ਕਿ ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਸਾਡੇ ਧਾਰਮਿਕ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ। ਤੇ ਮੋਦੀ ਸਾਹਿਬ ਨੇ 2014 ਵਿੱਚ ਸਭ ਤੋਂ ਪਹਿਲਾਂ ਸਾਡੇ ਜੋ ਦੇਸ਼ ਵਿੱਚ ਭਾਰਤੀ ਜਨਤਾ ਪਾਰਟੀ ਦੇ ਅਧੀਨ ਸਾਡੇ ਦੇਸ਼ ਤੇ ਕਬਜ਼ਾ ਕੀਤਾ ਤੇ ਉਹਨਾਂ ਸਭ ਤੋਂ ਪਹਿਲਾਂ ਸਲੋਗਨ ਦਿੱਤਾ ਸੀ ਔਰਤਾਂ ਤੇ ਲੜਕੀਆਂ ਪ੍ਰਤੀ ਕਿ ਬੇਟੀ ਬਚਾਓ ਤੇ ਬੇਟੀ ਪੜ੍ਹਾਓ। ਪਰੰਤੂ ਐਂ ਲੱਗਦਾ ਅਸਲੀਅਤ ਵਿੱਚ ਕੁਝ ਨਹੀਂ ਹੋਇਆ। ਅਜੀਤ ਦਾ ਜਿਹੜਾ ਟਾਈਟਲ ਨਿਊਜ਼ ਸਾਡੇ ਸਾਹਮਣੇ ਪਈ ਆ, ਔਰਤਾਂ ਦੀ ਸੁਰੱਖਿਆ ਸਾਡੇ ਲਈ ਸਭ ਤੋਂ ਮੁੱਖ ਤਰਜੀਹ ਹੈ। ਇਹਦੇ ਨਾਲ ਹੀ ਇੱਕ ਮੈਂ ਤੁਹਾਡੇ ਨਾਲ ਜਿਹੜੀ ਗੱਲ ਸਾਂਝੀ ਕਰ ਰਿਹਾ, ਉਹ ਬੜੀ ਮਹੱਤਵਪੂਰਨ ਹੈ। ਉਹ ਗੱਲ ਕੀ ਹੈ ਕਿ ਸਾਡੇ ਕੋਲੇ ਪੰਜਾਬ ਦੀ ਨਿਊਜ਼ ਮੈਂ ਤੁਹਾਡੇ ਸਭ ਤੋਂ ਪਹਿਲਾਂ ਲੈ ਰਿਹਾ। ਪੰਜਾਬੀ ਜਾਗਰਣ ਵਿੱਚ ਜਿਹੜਾ ਆ ਮੇਨ ਪਾਰਟ ਹੈ ਉਹਦਾ, ਉਹਦੇ ਵਿੱਚ ਖਬਰ ਲੱਗੀ ਹੈ, ਇਸਤਰੀ ਸਭਾ ਦੀ ਜ਼ਿਲ੍ਹਾ ਪ੍ਰਧਾਨ ਦਾ ਕੀਤਾ ਕਤਲ। ਕੀ ਅਸੀਂ ਇਸ ਢੰਗ ਨਾਲ ਔਰਤਾਂ ਦਾ ਦਿਵਸ ਮਨਾ ਰਹੇ ਹਾਂ? ਸਾਡੇ ਪੰਜਾਬ ਵਿੱਚ ਅਸੀਂ ਇਸ ਢੰਗ ਨਾਲ ਮਨਾਉਂਦੇ ਹਾਂ? ਇੰਨੇ ਖਤਰਨਾਕ ਟ੍ਰੈਂਡ ਆ ਸਾਡੇ ਕੋਲੇ। ਕਤਲ ਲਈ ਜ਼ਿੰਮੇਵਾਰ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਸੀਪੀਆਈ ਨੇ ਦਿੱਤਾ ਧਰਨਾ। ਹੁਣ ਸਭ ਤੋਂ ਪਹਿਲਾਂ ਤਾਂ ਇਹ ਔਰਤਾਂ ਦੇ ਦਿਵਸ ਦੀ ਗੱਲ ਹੋ ਰਹੀ ਹੈ ਤੇ ਔਰਤਾਂ ਦੇ ਦਿਵਸ ਮੌਕੇ ਔਰਤਾਂ ਦੇ ਕਤਲ ਹੋ ਰਹੇ ਹਨ। ਇਹ ਹੈ ਸਾਡਾ ਢੰਗ, ਕਿੰਨਾ ਖਤਰਨਾਕ ਢੰਗ, ਬੜਾ ਦੁਖਦਾਇਕ ਢੰਗ ਹੈ ਕਿ ਜਦੋਂ ਅਸੀਂ ਗੱਲ ਕਰਦੇ ਹਾਂ ਕਿ ਇਹ ਅਸੀਂ ਔਰਤਾਂ ਦੇ ਪ੍ਰਤੀ ਕਿੰਨੇ ਅਸੀਂ ਸੰਵੇਦਨਸ਼ੀਲ ਹਾਂ, ਕਿੰਨਾ ਮਾਣ ਤੇ ਇੱਜ਼ਤ ਕਰਦੇ ਹਾਂ, ਉਹਨਾਂ ਦਾ ਰੁਤਬਾ ਕਿੰਨਾ ਬਹਾਲ ਕਰਦੇ ਹਾਂ। ਇੱਥੋਂ ਪਤਾ ਲੱਗਦਾ ਕਿ ਜਦੋਂ ਅੱਜ ਦੇ ਅਖਬਾਰ ਭਰੇ ਪਏ ਹਨ ਕਿ ਔਰਤਾਂ ਦਾ ਜੋ ਦਿਵਸ ਅਸੀਂ ਕੱਲ੍ਹ ਮਨਾਇਆ, ਕੱਲ੍ਹ 8 ਮਾਰਚ ਨੂੰ ਮਨਾਇਆ, ਐਦਾਂ ਲੱਗਦਾ ਉਹ ਸਿਰਫ ਇੱਕ ਫਾਰਮੈਲਿਟੀ ਹੈ। ਅਸਲੀਅਤ ਵਿੱਚ ਔਰਤਾਂ ਦਾ ਜੋ ਸਾਨੂੰ ਰਿਸਪੈਕਟ ਕਰਨਾ ਚਾਹੀਦਾ, ਜੋ ਉਹਨਾਂ ਦੇ ਪ੍ਰਤੀ ਸਾਡੀ ਪੋਜ਼ਿਟਿਵ ਸੋਚ ਹੋਣੀ ਚਾਹੀਦੀ, ਉਹ ਅੱਜ ਤੱਕ ਅਸੀਂ ਵਿਕਸਿਤ ਨਹੀਂ ਕਰ ਸਕੇ।
2025 'ਚ ਬੈਠੇ ਆ, ਇਲੈਕਟ੍ਰੋਨਿਕ ਏਜ ਆ ਗਈ ਹੈ, WhatsApp ਦੀ ਏਜ ਆ ਗਈ ਸਾਡੇ ਕੋਲੇ, ਫੇਸਬੁੱਕ ਦੀ ਏਜ ਆ ਗਈ, ਪਰੰਤੂ ਲੱਗਦਾ ਕੁਝ ਨਹੀਂ ਹੋਇਆ। ਇੱਕ ਦਿਨ ਮੈਂ ਤੁਹਾਡੇ ਨਾਲ ਹੋਰ ਬੜੀ ਇੰਪੋਰਟੈਂਟ ਗੱਲ ਸਾਂਝੀ ਕਰ ਰਿਹਾ। ਕਰਨਾਟਕ ਤੋਂ ਖਬਰ ਛਪੀ ਹੈ, ਕਿਉਂਕਿ ਅਸੀਂ ਔਰਤਾਂ ਦੀ ਗੱਲ ਕਰ ਰਹੇ ਹਾਂ ਅਸੀਂ। ਕਰਨਾਟਕ ਵਿੱਚ ਇਜ਼ਰਾਈਲੀ ਸੈਲਾਨੀਆਂ ਨਾਲ ਦਰਿੰਦਗੀ, ਇਹ ਇੰਟਰਨੈਸ਼ਨਲ ਨਿਊਜ਼ ਆ। ਇਜ਼ਰਾਈਲ ਤੋਂ ਸਾਡੇ ਕੋਲੇ ਔਰਤ ਟੂਰਿਸਟ ਆਏ, ਉਹਨਾਂ ਦਾ welcome ਕਿਵੇਂ ਕੀਤਾ ਗਿਆ ਸਾਡੇ ਦੇਸ਼ ਬੜੇ ਘਟੀਆ ਤੇ ਖਤਰਨਾਕ ਢੰਗ ਦੇ ਨਾਲ। ਦੋ ਔਰਤਾਂ ਨਾਲ ਹੋਇਆ ਸਮੂਹਿਕ ਬਲਾਤਕਾਰ, ਦੋ ਔਰਤਾਂ ਨਾਲ ਸਮੂਹਿਕ ਜਬਰ ਜਨਾਹ, ਮਰਦ ਸਾਥੀ ਦੀ ਕੀਤੀ ਹੱਤਿਆ। ਇੱਕ ਕਰਨਾਟਕ ਤੋਂ ਖਬਰ ਛਪੀ ਆ। ਪਿਆਰੇ ਦਰਸ਼ਕੋ, ਸਾਨੂੰ ਇਦਾਂ ਲੱਗਦਾ ਕਿ ਜੋ ਗੁਰੂ ਨਾਨਕ ਦੀ ਧਰਤੀ ਨੇ ਗੁਰੂ ਨਾਨਕ ਨੇ ਸੰਦੇਸ਼ ਦਿੱਤਾ ਸਾਡੇ ਲਈ ਔਰਤਾਂ ਕਿ ਔਰਤਾਂ ਦਾ ਸਤਿਕਾਰ ਕਰੋ, ਆਦਰ ਕਰੋ, ਮਾਣ ਕਰੋ। ਜਿਹੜਾ ਅਸੀਂ ਕਹਿੰਦੇ ਹਾਂ ਕਿ ਅਸੀਂ ਭਰੂਣ ਹੱਤਿਆ ਦੇ ਖਿਲਾਫ ਬੜੇ ਕਾਨੂੰਨ ਬਣਾਤੇ ਆ, ਡੋਮੈਸਟਿਕ ਵਾਇਲੈਂਸ ਦੇ ਖਿਲਾਫ ਬੜੇ ਕਾਨੂੰਨ ਖੜੇ ਕਰ ਦਿੱਤੇ, ਐਦਾਂ ਲੱਗਦਾ ਐਕਚੁਅਲੀ ਇਹ 'ਚ ਕੁਝ ਨਹੀਂ ਹੋਇਆ ਹੈ। ਘਟਨਾਵਾਂ ਜਿਵੇਂ ਪਹਿਲਾਂ ਵਾਪਰ ਰਹੀਆਂ ਸਨ, ਉਸ ਤੋਂ ਦੁੱਗਣੇ, ਤਿੱਗਣੇ, 10 ਗੁਣੇ ਢੰਗ ਨਾਲ ਔਰਤਾਂ ਦੇ ਖਿਲਾਫ ਘਟਨਾਵਾਂ ਵਾਪਰ ਰਹੀਆਂ ਹਨ। ਸੋ ਅਸੀਂ ਇਹਦੇ ਵਾਸਤੇ ਕੀ ਜਵਾਬ ਮੰਗੀਏ, ਕੀ ਕਿਸੇ ਨੂੰ ਪੁੱਛੀਏ ਵੀ ਕੀ ਅਸੀਂ ਔਰਤਾਂ ਦਾ ਅਸੀਂ ਇਸ ਢੰਗ ਨਾਲ ਅਸੀਂ ਉਹਨਾਂ ਦਾ ਆਦਰ ਤੇ ਸਤਿਕਾਰ ਕਰਦੇ ਹਾਂ? ਸੋ ਖਬਰਾਂ ਬਹੁਤ ਹਨ। ਇਹਦੇ ਨਾਲ ਇੱਕ ਸੰਬੰਧਿਤ ਹੋਰ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਾਂਗਾ। ਜਿਸ ਤਰ੍ਹਾਂ ਅਸੀਂ ਔਰਤਾਂ ਦੀ ਗੱਲ ਕੀਤੀ ਆ ਹੁਣੇ ਹੀ, ਤੇ ਇੱਥੇ ਜਦੋਂ ਅਸੀਂ ਗੱਲ ਕਰਦੇ ਹਾਂ, ਔਰਤਾਂ ਦੀ ਸੁਰੱਖਿਆ ਦੀ ਗੱਲ ਹੋ ਰਹੀ ਹੈ, ਤੇ ਮੇਰੇ ਕੋਲੇ ਇਸੇ ਢੰਗ ਨਾਲ ਹੋਰ ਵੀ ਕੁਝ ਖਬਰਾਂ ਆ ਰਹੀਆਂ ਜਿਹ 'ਚ ਅਸੀਂ ਔਰਤਾਂ ਦੀ ਜਿਹੜੀ ਆਜ਼ਾਦੀ ਤੇ ਔਰਤਾਂ ਦਾ ਜਿਹੜਾ ਮਾਣ ਤੇ ਆਦਰ ਤੇ ਸਤਿਕਾਰ ਉਸ ਨਾਲ ਕਿੱਦਾਂ ਮਲੀਆਮੇਟ ਕੀਤਾ ਹੈ, ਉੱਥੋਂ ਪਤਾ ਲੱਗਦਾ ਹੈ। ਸਾਡੇ ਕੋਲੇ ਇੱਕ ਖਬਰ ਇਹ ਵੀ ਛਪੀ ਹੈ ਕਿ ਸਾਡੇ ਖਬਰ ਨਹੀਂ, ਇੱਕ ਐਨਾਲਿਸਿਸ ਆਇਆ ਹੈ, ਇੱਕ ਸਾਡੇ ਕੋਲ ਵਿਸ਼ਲੇਸ਼ਣ ਆਇਆ ਹੈ ਇੰਟਰਨੈਸ਼ਨਲ ਲੈਵਲ ਤੇ, ਜੋ ਵਿਸ਼ਲੇਸ਼ਣ ਦੀ ਗੱਲ ਕਰਦੇ ਹਾਂ ਕਿ ਔਰਤਾਂ ਪ੍ਰਤੀ ਸਾਡਾ ਦੇਸ਼ ਉਨਾ ਸੰਵੇਦਨਸ਼ੀਲ ਨਹੀਂ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਔਰਤਾਂ ਦੀ ਸੁਰੱਖਿਆ ਦੀ, ਲੜਕੀਆਂ ਦੀ ਸੁਰੱਖਿਆ ਦੀ, ਲੜਕੀਆਂ ਦੀ ਸੇਲ ਤੇ ਪਰਚੇਜ਼ ਦਾ ਜਿਹੜਾ ਸਿਲਸਿਲਾ, ਸਮਗਲਿੰਗ ਦਾ, ਟ੍ਰੈਫਿਕਿੰਗ ਦਾ ਲਗਾਤਾਰ ਉਸ 'ਚ ਵਾਧਾ ਹੋ ਰਿਹਾ, ਉਹਦੇ ਵਿੱਚ ਅਸੀਂ ਕੁਝ ਵੀ ਠੀਕ ਨਹੀਂ ਕਰ ਸਕੇ। ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਹੁਣੇ ਗੱਲ ਕੀਤੀ ਸੀ, ਇਹ ਪੰਜਾਬੀ ਜਾਗਰਣ ਵਿੱਚ ਇੱਕ ਹੋਰ ਖਬਰ ਲੱਗੀ ਆ, ਉਹ ਹੀ ਬੜੀ ਖਤਰਨਾਕ ਹੈ। ਔਰਤਾਂ ਦੀ ਸਾਡੀ ਜਿਹੜਾ ਇੱਜ਼ਤ ਕਰਦੇ ਆ, ਉਹ ਸਾਡੀ ਭਾਵਨਾ, ਸਾਡੀ ਸੁਸਾਇਟੀ ਕੀ ਕਹਿੰਦੀ ਉਹਦੇ ਬਾਰੇ ਹੈ। ਮਾਂ ਦਾ ਕਤਲ, ਪੁੱਤ ਕੀਤਾ ਜ਼ਖਮੀ, ਇਹ ਵੀ ਘਟਨਾ ਘਟੀ ਹੈ ਇੱਕ, ਠੀਕ ਹੈ। ਇੱਕ ਸਾਡੇ ਕੋਲ ਹੋਰ ਖਬਰ ਲੱਗੀ ਹੈ, ਉਹ ਮੈਂ ਤੁਹਾਡਾ, 5 ਮਰਲੇ ਥਾਂ ਬਦਲੇ ਮਾਂ ਦਾ ਕੀਤਾ ਕਤਲ, 3 ਗ੍ਰਿਫਤਾਰ। ਸੋ ਪਿਆਰੇ ਦਰਸ਼ਕੋ, ਮਾਵਾਂ ਦੇ ਪ੍ਰਤੀ, ਔਰਤਾਂ ਪ੍ਰਤੀ, ਲੜਕੀਆਂ ਪ੍ਰਤੀ ਇਹ ਸਾਡੀ ਜਿਹੜੀ ਸੰਵੇਦਨਸ਼ੀਲਤਾ ਹੈ, ਸਾਡੇ ਸਮਾਜ ਨੂੰ ਖੇਰੋਂ ਖੇਰੋਂ ਕਰ ਰਹੀ ਹੈ।
ਜੋ ਅਸੀਂ ਕਰ ਰਹੇ ਹਾਂ, ਐਂ ਲੱਗਦਾ ਜੋ ਕਹਿ ਰਹੇ ਹਾਂ, ਕਰ ਕੱਖ ਨਹੀਂ ਰਹੇ ਬਿਲਕੁਲ। ਸੋ ਮੈਂ ਸਮਝਦਾ ਜੋ ਅਸੀਂ ਗੱਲ ਕਰ ਰਹੇ ਹਾਂ ਕਿ ਸਾਨੂੰ ਔਰਤਾਂ ਦੇ ਦਿਵਸ ਮਨਾਉਣੇ ਚਾਹੀਦੇ ਹਨ, ਜਾਂ ਸਾਨੂੰ ਪਰਿਵਾਰਕ ਦਿਵਸ ਮਨਾਉਣੇ ਚਾਹੀਦੇ ਹਨ, ਜਾਂ ਸਾਨੂੰ ਮਾਵਾਂ ਦਾ ਦਿਵਸ ਮਨਾਉਣਾ ਚਾਹੀਦਾ, ਇਹ ਵੀ ਹਰ ਸਾਲ ਅਸੀਂ ਮਨਾਉਂਦੇ ਹਾਂ। ਇੱਦਾਂ ਲੱਗਦਾ ਜੋ ਅਸੀਂ ਮਨਾ ਰਹੇ ਹਾਂ, ਅਸਲੀਅਤ ਉਹਦੇ ਪਿੱਛੇ ਬਿਲਕੁਲ ਨਹੀਂ ਹੈ, ਕੁਝ ਨਹੀਂ ਹੈ ਬਿਲਕੁਲ। ਹੁਣ ਅਸੀਂ ਪਿਆਰੇ ਦਰਸ਼ਕ, ਕੁਝ ਮੈਂ ਹੋਰ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਿਹਾ। ਉਹ ਜਿਹੜੀਆਂ ਨਿਊਜ਼ ਹਨ, ਉਹ ਸਾਡੇ ਦੇਸ਼ ਵਿੱਚ, ਖਾਸ ਤੌਰ ਤੇ ਪੰਜਾਬ ਵਿੱਚ ਧਰਮ ਨਾਲ ਸੰਬੰਧਿਤ ਹੈ। ਧਰਮ ਦੀ ਜੋ ਅਸੀਂ ਗੱਲ ਕਰਦੇ ਹਾਂ, ਧਰਮ ਦੇ ਠੇਕੇਦਾਰ ਵੀ ਬੈਠੇ ਹਨ ਸਾਡੇ ਕੋਲ, ਜੇ ਧਰਮ ਤੇ ਕਬਜ਼ਾ ਕਰੀ ਬੈਠੇ ਹਨ ਕਿ ਧਰਮ ਦਾ ਕਹਿੰਦਾ ਸਾਰਾ ਜਿਹੜਾ ਕੰਟਰੋਲ ਸਾਡੇ ਕੋਲ ਹੈ, ਜੋ ਅਸੀਂ ਫੈਸਲੇ ਕਰਾਂਗੇ ਤੇ ਉਹੀ ਲਾਗੂ ਹੋਣਗੇ। ਹੁਣ ਮੇਰੇ ਕੋਲੇ ਜਗਬਾਣੀ ਵਿੱਚ ਖਬਰ ਪਈ ਹੈ, ਇਹ ਵੀ ਮੇਨ ਪਾਰਟ ਆ ਉਸ ਦਾ। ਮਜੀਠੀਆ ਨੇ ਸੁਖਬੀਰ ਦੀ ਪਿੱਠ ਤੇ ਮਾਰਿਆ ਛੁਰਾ, ਭੂੰਦੜ ਸਾਹਿਬ ਕਹਿ ਰਹੇ ਹਨ। ਆਪਸੀ ਖਿੱਚੋਤਾਣ ਕਰਕੇ ਬਣੇ ਹਾਲਾਤ। ਹਾਲਾਤ ਕੀ ਬਣੇ ਹਨ? ਹਾਲਾਤ ਬੜੇ ਦਰਦਨਾਕ ਬਣੇ ਹਨ ਕਿ ਜਥੇਦਾਰ ਸਾਹਿਬਾਨ ਨੂੰ ਗੈਰ ਰਸਮੀ ਢੰਗ ਨਾਲ ਰਿਲੀਵ ਕਰ ਦਿੱਤਾ ਗਿਆ, ਉਹਨਾਂ ਦੀਆਂ ਸਰਵਿਸਿਜ਼ ਖਤਮ ਕਰ ਦਿੱਤੀ ਗਈਆਂ। ਅਕਾਲੀ ਦਲ ਦੀ ਬਦਲਾਖੋਰੀ ਵਾਲੀ ਕਾਰਵਾਈ, ਭਗਵੰਤ ਮਾਨ। ਹੁਣ ਅਸੀਂ ਆਮ ਤੌਰ ਤੇ ਪਿਆਰੇ ਦਰਸ਼ਕ ਕਹਿੰਦੇ ਆ ਰਹੇ ਹਾਂ ਕਿ ਜਿਹੜੀ ਕਾਂਗਰਸ ਆ, ਉਹ ਸਿੱਖ ਧਰਮ ਦਾ ਵਿਰੋਧੀ ਚਿਹਰਾ ਹੈ, ਪਰ ਇੱਥੇ ਵਿਰੋਧੀ ਚਿਹਰਾ ਦਾ ਸਮਝਾਵੋ ਸਾਨੂੰ ਕਿਹੜਾ ਹੈ? ਜਿਹੜਾ ਵੀ ਸਾਡੇ ਕੋਲ ਅਕਾਲ ਤਖਤ ਦੇ ਜਥੇਦਾਰ ਹਨ, ਐਸਜੀਪੀਸੀ ਦੇ ਪ੍ਰਧਾਨ ਹਨ, ਉਹਨਾਂ ਨੂੰ ਰਿਮੂਵ ਕੌਣ ਕਰ ਰਿਹਾ? ਇਹ ਆਪਸ ਵਿੱਚ ਇਹਨਾਂ ਦੀ ਖਾਨਾ ਜੰਗੀ ਹੋ ਰਹੀ ਹੈ। ਧਰਮ ਦੀ ਪ੍ਰਮੋਸ਼ਨ ਦਾ ਹੀ ਕੋਈ ਚਿੰਤਾ ਨਹੀਂ ਇਹਨਾਂ ਨੂੰ। ਅਸੀਂ ਧਰਮ ਨੂੰ ਅਸੀਂ ਪ੍ਰਮੋਟ ਕਰਨਾ ਚਾਹੁੰਦੇ ਹਾਂ। ਸਿੱਖ ਧਰਮ ਕੁਰਬਾਨੀ ਤੇ ਆਧਾਰਿਤ ਆ, ਗੁਰੂ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ। ਫਿਰ ਸਾਡੇ ਜਿਹੜੇ ਦੇਸ਼ ਭਗਤ ਹੋਏ ਹਨ, ਉਹਨਾਂ ਦੀ ਵੀ ਗੱਲ ਕਰ ਲਈਏ, ਸ਼ਹੀਦ ਭਗਤ ਸਿੰਘ ਦੀ ਗੱਲ ਕਰੀਏ, ਸ਼ਹੀਦ ਊਧਮ ਸਿੰਘ ਦੇ, ਜਿਨ੍ਹਾਂ ਨੇ ਸਾਡੇ ਦੇਸ਼ ਲਈ ਆਪਣਾ ਖੂਨ ਦੀ ਕੁਰਬਾਨੀ ਕੀਤੀ, ਉਹਨਾਂ ਦਾ ਅਸੀਂ ਜਿਹੜਾ ਰਿਸਪੈਕਟ ਕਰ ਰਹੇ ਹਾਂ, ਇਸ ਢੰਗ ਨਾਲ ਕਰ ਰਹੇ ਹਾਂ ਕਿ ਜਿਹੜਾ ਧਰਮ ਹੈ ਸਾਡਾ, ਉਹ ਅਸੀਂ ਮੁੱਠੀ ਵਿੱਚ ਬੰਦ ਕਰਕੇ ਆਪਣੀ ਇੱਕ ਪ੍ਰਾਪਰਟੀ ਬਣਾ ਲਈ ਹੈ। ਤੇ ਇਹਦੇ ਵਿੱਚ ਸਾਡੇ ਸਾਹਮਣੇ ਬੜੀਆਂ ਖਬਰਾਂ ਛਪੀਆਂ ਹਨ, ਉਹ ਵੀ ਮੈਂ ਸਾਰੀਆਂ ਤਾਂ ਨਹੀਂ ਸ਼ੇਅਰ ਨਹੀਂ ਕਰ ਸਕਾਂਗਾ ਤੁਹਾਡੇ ਨਾਲ। ਜਿਸ ਤਰ੍ਹਾਂ ਮੈਂ ਤੁਹਾਡੇ ਨਾਲ ਮਜੀਠੀਆ ਸਾਹਿਬ ਦੀ ਗੱਲ ਕੀਤੀ ਆ, ਇਹ ਐਂ ਲੱਗਦਾ ਕਿ ਦੋਨੇ ਇੱਕ ਟਾਈਪ ਦੀ ਸਿਰਫ ਨਿਊਜ਼ ਮੇਕਿੰਗ ਵਾਸਤੇ ਖਬਰਾਂ ਛਪਾਉਂਦੇ ਹਨ। ਇੱਕ ਦੂਜੇ ਦੇ ਰਿਲੇਟਿਵ ਵੀ ਹਨ, ਇਹ ਫੈਮਿਲੀ ਰਿਲੇਸ਼ਨ ਹਨ ਇਹਨਾਂ ਦੇ। ਤੇ ਜਿਹੜਾ ਅਕਾਲੀ ਦਲ ਚੱਲਦਾ ਹੈ, ਉਹ ਕਹਿੰਦੇ ਵੀ ਸਾਡੇ ਮੋਢਿਆਂ ਤੇ ਪਿਆ, ਅਸੀਂ ਇਹਨਾਂ ਦੀ ਡਿਊਟੀ ਸਾਂਭਦੇ ਹਾਂ। ਮਜੀਠੀਆ ਨੇ ਸੁਖਬੀਰ ਦੀ ਪਿੱਠ 'ਚ ਮਾਰਿਆ ਛੁਰਾ, ਭੂੰਦੜ ਸਾਹਿਬ ਕਹਿ ਰਹੇ ਹਨ, ਇਹ ਅਕਾਲੀ ਦਲ ਦੇ ਪ੍ਰਧਾਨ ਹਨ, ਐਟ ਪ੍ਰੈਜ਼ੈਂਟ ਐਕਟਿੰਗ ਪ੍ਰਧਾਨ। ਤੇ ਜਿਹੜੀ ਮੈਂ ਤੁਹਾਡੇ ਨਾਲ ਨਾਲ ਲੱਗਦੀ ਇੱਕ ਹੋਰ ਖਬਰ ਤੁਹਾਡੇ ਨਾਲ ਸ਼ੇਅਰ ਕੀਤੀ ਸੀ, ਜਥੇਦਾਰ ਸਾਹਿਬਾਨ ਨੂੰ, ਗਿਆਨੀ ਰਘਬੀਰ ਸਿੰਘ ਨੂੰ ਗੈਰ ਰਸਮੀ ਢੰਗ ਨਾਲ ਹਟਾਉਣਾ ਅਕਾਲੀਆਂ ਦੀ ਬਦਲਾਖੋਰੀ ਵਾਲੀ ਕਾਰਵਾਈ। ਕੌਣ ਕਹਿ ਰਿਹਾ?
ਇਹ ਕਾਂਗਰਸ ਨਹੀਂ ਕਹਿ ਰਹੀ, ਇਹ ਭਾਰਤੀ ਜਨਤਾ ਪਾਰਟੀ ਨਹੀਂ ਕਹਿ ਰਹੀ, ਇਹ ਭਗਵੰਤ ਮਾਨ ਜੀ ਕਹਿ ਰਹੇ, ਜੋ ਆਮ ਆਦਮੀ ਪਾਰਟੀ ਦੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਹਨ। ਪਿਆਰੇ ਦਰਸ਼ਕੋ, ਹੁਣ ਸਾਨੂੰ ਦੱਸਿਆ ਜਾਵੇ ਕਿ ਇੱਥੇ ਨਾ ਤਾਂ ਕਾਂਗਰਸ ਨੇ ਕੋਈ ਅਜਿਹੀ ਕਾਰਵਾਈ ਕੀਤੀ ਹੈ, ਨਾ ਕੋਈ ਕਾਰਵਾਈ ਕਰਨ ਵਾਸਤੇ ਬਾਹਰੋਂ ਅਫਗਾਨਿਸਤਾਨ ਜਾਂ USA ਜਾਂ ਕੈਨੇਡਾ ਤੋਂ ਬੰਦਾ ਆਇਆ ਹੋਈ, ਤੇ ਇਹ ਧਰਮ ਨੂੰ ਦਾ ਸੱਤਿਆਨਾਸ਼ ਕੌਣ ਕਰ ਰਿਹਾ ਹੈ? ਧਰਮ ਦਾ ਜਿਹੜਾ ਖਿਲਾਰਾ ਕੌਣ ਪਾ ਰਿਹਾ? ਉਹ ਸਾਡੇ ਜਿਹੜੀ ਅਕਾਲੀ ਸਰਕਾਰਾਂ ਪਾ ਰਹੀਆਂ ਹਨ, ਅਕਾਲੀ ਦਲ ਦੇ ਮੈਂਬਰ ਪਾ ਰਹੇ ਹਨ, ਜਿਹੜੇ ਸਾਡੇ ਧਾਰਮਿਕ ਨੇਤਾ ਹਨ, ਸਿੱਖ ਧਰਮ ਨੇਤਾ ਉਹੀ ਖਿਲਾਰਾ ਪਾ ਰਹੇ ਹਨ। ਜਾਂ ਇਹ ਇਹਨਾਂ ਨੂੰ ਕਹਿਣਾ ਪਏਗਾ ਕਿ ਭਾਰਤੀ ਜਨਤਾ ਪਾਰਟੀ ਸਾਨੂੰ ਮਜਬੂਰ ਕਰਦੀ ਹੈ ਜਾਂ RSS ਮਜਬੂਰ ਕਰਦੀ ਹੈ, ਕਿ ਇਹਨਾਂ ਦਾ ਆਪਣਾ ਦਿਮਾਗ ਨਹੀਂ ਹੈ ਕਿ ਆਪਣੇ ਧਰਮ ਦਾ ਕਿੰਨਾ ਇਹ ਮੈਂ ਸਮਝਦਾ ਇੱਕ ਟਾਈਪ ਦਾ ਨੁਕਸਾਨ ਕਰ ਰਹੇ ਹਨ, ਕਿੰਨਾ ਉਹਨਾਂ ਦਾ ਸਤਿਕਾਰ ਉਹਨਾਂ ਦਾ ਖਤਮ ਕਰ ਰਹੇ ਹਨ। ਇਹ ਬਹੁਤ ਵੱਡੀ ਖਬਰ ਹੈ ਸਾਡੇ ਲਈ ਕਿ ਅਸੀਂ ਇਸ ਨੂੰ ਕਿੱਦਾਂ ਇਹਦਾ ਜਵਾਬ ਦਈਏ। ਸੋ ਇਹਦੇ ਬਾਰੇ ਸੰਬੰਧ 'ਚ ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਤੁਹਾਡੇ ਨਾਲ ਸ਼ੇਅਰ ਕਰਾਂਗਾ, ਬੜੀ ਮਹੱਤਵਪੂਰਨ ਹੈ। ਜਿਸ ਤਰ੍ਹਾਂ ਗੱਲ ਕੀਤੀ ਸੀਗੀ ਹੁਣੇ ਮੈਂ ਧਰਮ ਦੀ, ਤੇ ਇੱਥੇ ਹਾਂ ਗੱਲ ਆ ਰਹੀ ਹੈ ਮੇਰੇ ਕੋਲੇ, ਮਜੀਠੀਆ ਦੇ ਬਾਗੀ ਸੁਰ, ਅਕਾਲੀ ਦਲ ਦਾ ਸੰਕਟ ਹੋਇਆ ਹੋਰ ਡੂੰਘਾ। ਅਕਾਲੀ ਦਲ ਜਿਹੜਾ ਕਹਿੰਦਾ ਸੀ ਕਿ ਮੈਂ ਪੰਜਾਬ ਦਾ, ਮੇਰੇ ਕੋਲੇ ਜਿਹੜੀ ਮਾਲਕੀ ਪੰਜਾਬ ਦੀ ਹੈ, ਮੈਂ ਜਿਹੜੇ ਕਿਸਾਨ ਹਨ, ਮਜ਼ਦੂਰ ਹਨ, ਉਹਨਾਂ ਦਾ ਹਿਤੈਸ਼ੀ ਹਾਂ। ਅਕਾਲੀ ਦਲ ਆਪ ਹੀ ਖਤਮ ਹੋ ਰਿਹਾ। ਜਥੇਦਾਰਾਂ ਨੂੰ ਹਟਾਉਣ ਦੇ ਫੈਸਲੇ ਦਾ ਮਜੀਠੀਆ ਨੇ ਕੀਤਾ ਵਿਰੋਧ। ਆਖਰ ਹਟਾਇਆ ਕਿਸ ਨੇ ਵੀ, ਇਹ ਤਾਂ ਦੱਸਣਾ। ਅਕਾਲੀ ਨੇ ਹਟਾਇਆ ਜਾਂ ਤੁਹਾਡੇ ਸਿੱਖ ਲੀਡਰ ਬੈਠੇ ਆ? ਨਾ ਕੋਈ ਫੋਰਨ ਕੰਟਰੀ ਤੋਂ ਆਇਆ, ਨਾ BJP ਤੋਂ ਆਇਆ, ਨਾ ਕੋਈ ਕਾਂਗਰਸ ਬੰਦਾ ਤੁਹਾਡੇ 'ਚ ਬੈਠਾ ਹੈ, ਤੇ ਜ਼ਿਆਦਾ ਦੱਸੋ ਕੌਣ ਬੈਠਾ ਹੈ। ਵੱਖ ਵੱਖ ਜ਼ਿਲ੍ਹੇ ਦੇ ਅਕਾਲੀ ਆਗੂ ਨੇ ਦਿੱਤੇ ਅਸਤੀਫੇ, ਤੇ ਮੇਰੇ ਕਹਿਣ ਦਾ ਅਸਤੀਫਿਆਂ ਦੀ ਝੜੀ ਲੱਗ ਗਈ ਹੈ। ਸਾਰੇ ਆਗੂਆਂ ਨੇ, ਧਾਰਮਿਕ ਜਿਹੜੇ ਲੀਡਰਾਂ ਨੇ, ਉਹਨਾਂ ਨੇ ਆਊਟ ਆਫ ਪ੍ਰੋਟੈਸਟ ਉਹਨਾਂ ਨੇ ਵੀ ਅਸਤੀਫਾ ਦੇ ਦਿੱਤਾ। ਉਹ ਕਹਿੰਦੇ ਇਹ ਦੱਸੋ ਵੀ ਜਿਹੜੇ ਅਕਾਲ ਤਖਤ ਦਾ ਜਥੇਦਾਰ, ਉਸ ਦੀ ਸਰਵਿਸ ਨੂੰ ਟਰਮੀਨੇਟ ਕਿਉਂ ਕੀਤਾ ਗਿਆ ਹੈ, ਦੱਸਿਆ ਜਾਵੇ। ਤੇ ਇੱਕ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕਰ ਰਿਹਾ ਭਗਵੰਤ ਮਾਨ ਦੀ ਦੁਬਾਰਾ ਫੇਰ ਹੋਰ ਇੱਕ, ਇਹਨਾਂ ਦੇ ਘਰ ਦਾ ਨਹੀਂ ਹੈ, ਛੇਵੇਂ ਗੁਰੂ ਦਾ ਸਾਜਿਆ ਤਖਤ ਹੈ ਅਕਾਲ ਤਖਤ ਜਿਹੜਾ ਅੰਮ੍ਰਿਤਸਰ ਹੈ, ਗੋਲਡਨ ਟੈਂਪਲ। ਉਹ ਕਹਿੰਦੇ ਨਾ ਤਾਂ ਕਿਸੇ ਅਕਾਲੀ ਲੀਡਰ ਦੀ ਪ੍ਰਾਪਰਟੀ ਆ, ਨਾ SGPC property ਆ, ਨਾ ਕਿਸੇ ਹੋਰ ਜਿਹੜਾ ਜਿਹੜਾ ਆਪਣੇ ਨੂੰ ਹੱਬੀ ਖਾਂ ਕਹਾਉਂਦਾ ਉਸ ਦੀ ਪ੍ਰਾਪਰਟੀ ਆ। ਇਹ ਤਾਂ ਸਾਡੇ ਸਿੱਖ ਧਰਮ ਦੇ ਛੇਵੇਂ ਗੁਰੂ, ਗੁਰੂ ਸ਼੍ਰੀ ਗੁਰੂ ਹਰਗੋਬਿੰਦ, ਅਸੀਂ ਉਹਨਾਂ ਦੀ ਗੱਲ ਕਰ ਰਹੇ ਹਾਂ। ਇਹ ਤਾਂ ਉਹਨਾਂ ਨੇ ਸਾਜਿਆ ਸੀ ਸਾਡਾ ਜਿਹੜਾ ਬਹੁਤ ਵੱਡੇ ਅਕਾਲ ਤਖਤ ਦੀ ਫਾਊਂਡੇਸ਼ਨ ਸਟੋਨ ਰੱਖਿਆ ਤੇ ਉਹਨਾਂ ਨੇ ਅੱਗੇ ਇਸ ਨੂੰ ਪ੍ਰਮੋਟ ਕੀਤਾ। ਇਹ ਸਾਡੇ ਲੋਕ ਇੱਥੇ ਕਬਜ਼ਾ ਕਰਕੇ ਆਪਣੀ ਮਨਮਰਜ਼ੀ ਨਾਲ ਕਦੇ ਕੋਈ ਜਥੇਦਾਰ ਲਾ ਦਿੰਦੇ ਆ, ਕਦੇ ਕੋਈ ਹਟਾ ਦਿੰਦੇ ਹਨ। ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਬਿਆਨ ਹੈ ਕਿ ਇਹ ਤਾਂ ਲੱਗਦਾ ਕਿ ਇਹਨਾਂ ਨੇ ਕਬਜ਼ਾ ਕਰ ਲਿਆ ਸਾਡੇ ਧਰਮ ਤੇ, ਧਰਮ ਨੂੰ ਖੇਰੋਂ ਖੇਰੋਂ ਕਰ ਦਿੱਤਾ। ਤੇ ਅਕਾਲੀ ਦਲ ਜਵਾਬਦੇਹ ਆ, ਸਿੱਖ ਧਰਮ ਦੇ ਲੀਡਰ ਜਵਾਬਦੇਹ ਆ ਕਿ ਇੱਥੇ ਉਹ ਜੇ ਉਹ ਕਹਿੰਦੇ ਹਨ ਕਿ ਕਾਂਗਰਸ ਸਿੱਖ ਧਰਮ ਦੇ ਵਿਰੋਧੀ ਹਨ, ਇੱਥੇ ਦੱਸੋ ਕਿ ਹੁਣ ਕਾਂਗਰਸ ਵਿਰੋਧੀ ਆ ਜਾਂ ਸਿੱਖ ਆਪ ਹੀ ਸਿੱਖ ਧਰਮ ਦੇ ਵਿਰੋਧੀ ਹਨ, ਜਿਹੜੇ ਸੋ ਕਾਲਡ ਸਿੱਖ ਹਨ।
ਸੋ ਪਿਆਰੇ ਦਰਸ਼ਕੋ, ਬੜੀਆਂ ਮਹੱਤਵਪੂਰਨ ਖਬਰਾਂ ਹਨ ਜਿਨ੍ਹਾਂ ਬਾਰੇ ਸਾਨੂੰ ਵਿਚਾਰ ਕਰਨ ਦੀ ਲੋੜ ਹੈਗੀ ਕਿ ਅਸੀਂ ਆਪਣੇ ਧਰਮ ਨੂੰ ਕਿੱਦਾਂ ਡਿਫਾਈਨ ਕਰੀਏ, ਅਸੀਂ ਇਸ ਨੂੰ ਜੀਵਿਤ ਕਿੱਦਾਂ ਰੱਖੀਏ, ਅਸੀਂ ਇਸ ਨੂੰ ਮਜ਼ਬੂਤ ਕਿੱਦਾਂ ਬਣਾਈਏ। ਬਹੁਤ ਮਸਲਾ ਹੈ ਸਾਡੇ ਲਈ ਸਮਝਣ ਦਾ। ਸੋ ਇਹ ਸੀ ਮਹੱਤਵਪੂਰਨ ਸਾਡੀ ਖਬਰ ਤੁਹਾਡੇ ਨਾਲ ਜਿਹੜੀ ਮੈਂ ਸਾਂਝੀ ਕੀਤੀ। ਹੁਣ ਜਿਹੜੀ ਅਗਲੀ ਖਬਰ ਆ ਰਹੀ ਹੈ ਕਿ ਅਕਾਲੀ ਦਲ ਦਾ ਜਿਹੜਾ ਸਾਡੇ ਕੋਲੇ ਹੈ, ਮੇਰੇ ਕਹਿਣ ਦਾ ਮਤਲਬ ਅਕਾਲੀ ਦਲ ਦਾ ਜਿਹੜਾ ਜਥੇਦਾਰ ਹੈ, ਉਹ ਤਾਂ ਰਿਮੂਵ ਕਰ ਦਿੱਤਾ ਉਹਨਾਂ ਨੇ। ਹੁਣ ਪੰਜਾਬੀ ਜਾਗਰਣ ਦੀ ਖਬਰ ਇੱਕ ਹੋਰ ਲੱਗੀ ਆ ਕਿ ਉਹਦੇ ਥਾਂ ਤੇ ਇੱਕ ਹੋਰ ਬੰਦੇ ਨੇ ਅਹੁਦਾ ਸਾਂਭ ਲਿਆ। ਉਹਦਾ ਕੀ ਹੈ, ਕੌਣ, ਕਿਹੜੇ ਵਿਅਕਤੀ ਹਨ? ਜਥੇਦਾਰ ਗੜਗੱਜ, ਨਾਮ ਵੀ ਕਾਫੀ ਮਹੱਤਵਪੂਰਨ ਹੈ। ਜਥੇਦਾਰ ਗੜਗੱਜ ਅੱਜ ਸੰਭਾਲਣਗੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦਾ ਸੇਵਾ। ਉਹ ਜਿਹੜਾ ਸਾਡੇ ਕੋਲੇ ਅੰਮ੍ਰਿਤਸਰ ਹੈ, ਉਸ ਦੇ ਅਕਾਲ ਤਖਤ ਦਾ ਨਹੀਂ ਸੇਵਾ ਸੰਭਾਲਣਗੇ। ਜਿਹੜਾ ਕੇਸਗੜ੍ਹ ਹੈ ਸਾਡੇ ਕੋਲ ਅਕਾਲ ਤਖਤ, ਉਸ ਦੀ ਸੇਵਾ ਸੰਭਾਲਣਗੇ। ਤੇ ਕੀ ਅਸੀਂ ਆਸ ਰੱਖੀਏ ਕਿ ਜਿਹੜੇ ਇਹ ਜਥੇਦਾਰ ਗੜਗੱਜ ਹਨ, ਜਿਨ੍ਹਾਂ ਦਾ ਪੂਰਾ ਨਾਮ ਵੀ ਮੈਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰ ਰਿਹਾ, ਕੁਲਦੀਪ ਸਿੰਘ ਗੜਗੱਜ, ਕਿ ਜਿਸ ਤਰ੍ਹਾਂ ਇਹਨਾਂ ਦਾ ਨਾਂ ਹੈ, ਅਸੀਂ ਆਸ ਕਰਦੇ ਹਾਂ ਬੜੇ ਆਦਰ ਤੇ ਸਤਿਕਾਰ ਦੇ ਨਾਲ ਕਿ ਉਸੇ ਢੰਗ ਨਾਲ ਉਹ ਸਿੱਖ ਧਰਮ ਦੀ ਜਿਹੜਾ ਰੁਤਬਾ ਹੈ, ਆਦਰ ਤੇ ਸਤਿਕਾਰ ਉਸੇ ਢੰਗ ਨਾਲ ਕਾਇਮ ਰੱਖਣ ਵਾਸਤੇ ਆਪਣੀ ਪੂਰੀ ਵਾਹ ਲਾ ਦੇਣਗੇ। ਜੇ ਲਾ ਦੇਣਗੇ ਫਿਰ ਤਾਂ ਠੀਕ ਆ, ਅਦਰਵਾਈਜ਼ ਲੋਕਾਂ ਦਾ ਵਿਸ਼ਵਾਸ ਇਹਨਾਂ ਜਥੇਦਾਰਾਂ ਵਿੱਚ ਪਹਿਲਾਂ ਵੀ ਖਤਮ ਹੋ ਚੁੱਕਿਆ ਤੇ ਹੋਰ ਆਉਂਦਾ ਵੀ ਫਿਊਚਰ ਵਿੱਚ ਖਤਮ ਹੋ ਜਾਏਗਾ। ਉਹ ਸਾਡੇ ਸਿੱਖ ਧਰਮ ਜੋ ਸਾਡੀ ਸ਼ਰਧਾ ਹੈ, ਉਹ ਆਮ ਲੋਕਾਂ ਨੇ ਖਤਮ ਨਹੀਂ ਕੀਤੀ, ਸੰਗਤਾਂ ਨੇ ਖਤਮ ਨਹੀਂ ਕੀਤੀ, ਉਹ ਸਾਡੇ ਲੀਡਰਾਂ ਨੇ ਤੇ ਅਕਾਲੀ ਦਲ ਨੇ, ਮੈਂ ਸਮਝਦਾ ਇਹਦੇ ਵਾਸਤੇ ਬਹੁਤ ਵੱਡਾ ਨੈਗੇਟਿਵ ਰੋਲ ਪਾਇਆ। ਤੁਸੀਂ ਭੁੱਲ ਨਾ ਜਾਇਓ, ਜਿਹੜਾ 2015 ਵਿੱਚ, ਅਕਤੂਬਰ 2015 ਵਿੱਚ ਜਦੋਂ ਉਹ ਵਿਰੋਧ ਕਰ ਰਹੇ ਸਨ ਕਿ ਸਾਡੇ ਬੇਅਦਬੀ ਹੋਈ ਹੈ ਸਿੱਖ ਧਰਮ ਦੀ, ਤਾਂ ਉਦੋਂ ਦੋ ਨੌਜਵਾਨਾਂ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤੇ ਉਸ ਸਮੇਂ ਜਿਹੜੇ ਕਾਬਜ ਸੀ ਸਰਕਾਰ ਪੰਜਾਬ ਵਿੱਚ, ਉਹ ਅਕਾਲੀ ਦਲ ਸੀ, ਨਾ ਕਾਂਗਰਸ ਸੀ, ਨਾ ਭਾਰਤੀ ਜਨਤਾ ਪਾਰਟੀ ਸੀ। ਅੱਜ ਤੱਕ ਉਸ ਦਾ ਫੈਸਲਾ ਨਹੀਂ ਹੋ ਸਕਿਆ ਕਿ ਉਸ ਦਾ ਕਾਤਲ ਤੇ ਜ਼ਿੰਮੇਵਾਰ ਕੌਣ ਹੈ। ਸੋ ਬੇਅਦਬੀ ਦਾ ਬਹੁਤ ਵੱਡਾ ਮਸਲਾ ਹੈ, ਇਹਦੇ ਬਾਰੇ ਕੀ ਕੀਤਾ ਜਾਵੇ, ਸਾਨੂੰ ਸਮਝਣ ਤੇ ਸੋਚਣ ਦੀ ਲੋੜ ਹੈ। ਸੋ ਪਿਆਰੇ ਦਰਸ਼ਕੋ, ਖਬਰਾਂ ਬਹੁਤ ਹਨ ਤੇ ਸਾਰੀਆਂ ਖਬਰਾਂ ਮੈਂ ਲੈਣ ਦੀ ਕੋਸ਼ਿਸ਼ ਕਰਾਂਗਾ ਵਨ ਬਾਈ ਵਨ, ਜੇ ਮੈਂ ਸਾਰੀਆਂ ਲੈ ਸਕਿਆ। ਸੋ ਇਸ ਤੋਂ ਬਾਅਦ ਮੈਂ ਅਗਲੀ ਜਿਹੜੀ ਗੱਲ ਤੁਹਾਡੇ ਨਾਲ ਲੈ ਰਿਹਾ, ਉਹ ਸਾਡੇ ਕੋਲ ਇੰਟਰਨੈਸ਼ਨਲ ਨਿਊਜ਼ ਫੇਰ ਆ ਰਹੀ ਹੈ ਸਾਡੇ ਕੋਲੇ ਕਿ ਰਸ਼ੀਆ, USA, Bharat, China ਤੇ ਨੈਟੋ ਕੰਟਰੀ ਹਨ ਜਿਹੜੇ ਯੂਰਪ ਦੇ, ਉਹ 'ਚ ਫਰਾਂਸ ਹੈ, ਜਰਮਨੀ ਤੇ ਹੋਰ ਬਹੁਤ ਸਾਰੇ ਕੰਟਰੀ ਹਨ। ਐਂ ਲੱਗਦਾ ਉਹਨਾਂ ਦਾ ਆਪਸ ਵਿੱਚ ਬਹੁਤ ਬਹੁਤ ਵੱਡਾ ਭੇੜ ਸ਼ੁਰੂ ਹੋ ਗਿਆ। ਇੱਕ ਪਾਸੇ ਯੂਕਰੇਨ ਤੇ ਸਾਡੇ ਕੋਲੇ ਰਸ਼ੀਆ ਦੀ ਜੰਗ ਚੱਲਦੀ ਹੈ, ਇੱਕ ਪਾਸੇ ਉਧਰ ਸਾਡੇ ਕੋਲੇ ਇਜ਼ਰਾਈਲ ਤੇ ਫਲਸਤੀਨ ਜੰਗ ਵੀ ਜਾਰੀ ਹੈ। ਇਹਨਾਂ ਜੰਗਾਂ ਨੂੰ ਪੈਦਾ ਕਰਨ ਦੇ ਵਾਸਤੇ ਜ਼ਿੰਮੇਵਾਰੀ USA ਤੇ ਹੀ ਆਉਂਦੀ ਹੈ, ਕਿਉਂਕਿ ਇਹਨਾਂ ਨੇ ਹਥਿਆਰ ਸਪਲਾਈ ਕੀਤੇ USA ਨੇ।
NATO, North Atlantic Treaty Organization, ਜਿਹਦੇ 'ਚ ਯੂਰਪ ਦੇ ਲਗਭਗ 30 ਕੰਟਰੀ ਆਉਂਦੀਆਂ ਹਨ, ਉਹ ਵੀ ਪਹਿਲਾਂ, ਅੱਜ ਤੋਂ ਪਹਿਲਾਂ USA ਨੇ ਆਪਣੀ ਮੁੱਠੀ 'ਚ ਰੱਖੇ ਸਨ ਕਿ ਯੂਰਪ ਨੂੰ ਕਿਹਾ ਸੀ ਜੋ ਹੁਕਮ ਫਰਮਾਨ ਜਾਰੀ ਹੋਏਗਾ ਤੇ ਯੂਰਪੀਅਨ ਕੰਟਰੀ ਉਸ ਨੂੰ ਲਾਗੂ ਕਰਨਗੇ। ਮਿਲਟਰੀ ਬੇਸ ਬਣਾਏ USA ਵਿੱਚ, ਆਸਟ੍ਰੇਲੀਆ 'ਚ ਬਣਾਇਆ, ਜਰਮਨੀ 'ਚ ਬਣਾਇਆ, ਅਲੱਗ-ਅਲੱਗ ਥਾਂ ਤੇ ਬਣਾਇਆ, ਤਾਂ ਕਿ ਰਸ਼ੀਆ ਵਿੱਚ, ਚਾਈਨਾ ਵਿੱਚ, ਹੋਰ ਬਹੁਤ ਸਾਰੇ ਦੇਸ਼ ਜਿਹੜੇ USA ਦੂਰ ਹਨ, ਉੱਥੇ ਇੱਕ ਟਾਈਪ ਦੀ ਜਿਹੜੀ ਸਿਕਿਉਰਿਟੀ ਨੂੰ ਸੰਨ੍ਹ ਲਾ ਕੇ ਉਹਨਾਂ ਦੇਸ਼ਾਂ ਤੇ ਕਬਜ਼ਾ ਕੀਤਾ ਜਾ ਸਕੇ, ਉਹਨਾਂ ਦੇਸ਼ਾਂ ਨੂੰ ਹਥਿਆਰ ਸਪਲਾਈ ਕਰਕੇ ਆਪਸ ਵਿੱਚ ਉਹਨਾਂ ਦੀ ਅੱਡੋ ਫਾਟੀ ਤੇ ਲੜਾਈ ਕਰਵਾਈ ਜਾ ਸਕੇ। ਹੁਣ ਅੱਜ ਦੀ ਖਬਰ ਸਾਡੇ ਸਾਹਮਣੇ ਲੱਗੀ ਹੈ। ਇੱਕ ਪਾਸੇ ਡਿਪੋਰਟੇਸ਼ਨ ਦੀ ਖਬਰ ਵੀ ਸਾਡੇ ਸਾਹਮਣੇ ਪਈ ਹੈ, ਅਸੀਂ ਉਸ ਨੂੰ ਭੁੱਲ ਨਹੀਂ ਸਕਦੇ। ਰੂਸ ਤੋਂ ਹਥਿਆਰ ਖਰੀਦਣੇ ਬੰਦ ਕਰੇ ਭਾਰਤ। ਦੇਖੋ, ਇਹ ਕਲੀਅਰ ਨਹੀਂ ਹੋ ਰਿਹਾ ਕਿ ਜਿਹੜਾ ਸਾਡੇ ਕੋਲੇ ਟਰੰਪ ਹੈ, ਉਹ ਕੀ ਕਰਨਾ ਚਾਹੁੰਦਾ। ਉਹ ਆਪਣੇ ਦੇਸ਼ ਨੂੰ ਤਬਾਹ ਕਰ ਰਿਹਾ, ਬਾਕੀ ਦੇਸ਼ਾਂ ਨੂੰ ਤਬਾਹ ਕਰ ਰਿਹਾ, ਆਪਣੇ ਦੇਸ਼ ਦੀ ਕਰੰਸੀ ਤਬਾਹ ਕਰ ਰਿਹਾ, ਜਾਂ ਦੂਸਰੇ ਦੇਸ਼ਾਂ ਨੂੰ ਲੜਾਉਣ ਵਾਸਤੇ ਅਜੇ ਵੀ ਵਚਨਬੱਧ ਹੈ। ਜਦੋਂ ਉਹਨੇ ਹੁਣੇ-ਹੁਣੇ ਸਹੁੰ ਚੁੱਕੀ ਹੈ, ਲਗਭਗ ਇੱਕ ਮਹੀਨਾ ਨਹੀਂ ਹੋਇਆ ਜੇ, ਤਾਂ ਉਸਨੇ ਕਿਹਾ ਸੀ ਮੈਂ ਸਾਰੇ ਸੰਸਾਰ ਵਿੱਚ ਸ਼ਾਂਤੀ ਪੈਦਾ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗਾ, ਪਰੰਤੂ ਐਂ ਲੱਗਦਾ ਸਾਰਾ ਕੁਝ ਇਹਦੇ ਉਲਟ ਹੋ ਰਿਹਾ ਹੈ। ਇਹ ਜਿਹੜਾ ਬਿਆਨ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ, ਸ਼ੇਅਰ ਕਰ ਰਿਹਾ, ਉਹ ਹੈ ਸਾਡੇ ਕੋਲੇ ਡੋਨਾਲਡ ਟਰੰਪ ਦਾ। ਅਮਰੀਕਾ ਨੇ ਦਿੱਲੀ ਨੂੰ ਦਿੱਤਾ ਇੱਕ ਹੋਰ ਵੱਡਾ ਹੁਕਮ, ਝਟਕਾ ਦਿੱਤਾ, ਰੂਸ ਹਥਿਆਰ ਖਰੀਦਣੇ ਬੰਦ ਕਰੇ। ਡਾਲਰ ਤੇ ਵੀ ਟਰੰਪ ਪ੍ਰਸ਼ਾਸਨ ਦੀ ਨਵੀਂ ਧਮਕੀ। ਉਹ ਕਹਿੰਦੇ ਡਾਲਰ ਨੂੰ ਪ੍ਰਮੋਟ ਕਰਨਾ ਪਏਗਾ, ਤੁਸੀਂ ਹੋਰ ਕੋਈ ਕਰੰਸੀ, ਯੂਰੋ ਕਰੰਸੀ ਜਾਂ ਪਾਉਂਡ ਜਾਂ ਹੋਰ ਕੋਈ ਕਰੰਸੀ ਜੇ ਪ੍ਰਮੋਟ ਕਰੋਗੇ ਤਾਂ ਤੁਹਾਡੇ ਖਿਲਾਫ ਕਾਰਵਾਈ ਹੋਏਗੀ ਤੇ ਜਿਹੜਾ ਟੈਰਿਫ ਆ ਉਹ ਵਧਾ ਦਿੱਤਾ ਜਾਵੇਗਾ। ਬਹੁਤ ਸਾਰੀਆਂ ਇਸ ਟਾਈਪ ਦੀਆਂ ਖਬਰਾਂ ਸਾਡੇ ਸਾਹਮਣੇ ਪਈਆਂ ਹਨ। ਇਹਦੇ ਨਾਲ ਹੀ ਸਾਡੇ ਕੋਲੇ ਡਿਪੋਰਟੇਸ਼ਨ, ਜਿਹੜਾ ਭਾਰਤ ਦੇ ਲੋਕ ਬਾਈ ਹੁੱਕ ਜਾਂ ਕਰੁੱਕ ਮੈਕਸੀਕੋ ਦੇ ਬਾਰਡਰ ਰਾਹੀਂ ਡੋਂਕੀ ਵਿੱਚ ਜਾਂ ਡੰਕੀ ਵਿੱਚ, ਅਜੇ ਤੱਕ ਸ਼ਬਦ ਕਲੀਅਰ ਨਹੀਂ ਹੋ ਸਕਿਆ ਕਿ ਸ਼ਬਦ ਕੀ ਹੈ, ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਹੈ। ਉੱਥੇ ਬਹੁਤ ਸਾਰੇ ਲੋਕ ਹੈ, ਸਾਡੇ ਭਾਰਤ ਦੇ ਲੋਕ ਗਲਤ ਢੰਗ ਨਾਲ ਇਮੀਗ੍ਰੈਂਟ ਬਣ ਕੇ ਉੱਥੇ USA ਸ਼ਾਮਲ ਹੋ ਗਏ, ਕੈਨੇਡਾ 'ਚ ਵੀ ਗਏ ਹਨ, ਠੀਕ ਹੈ, ਉਹਨਾਂ ਨੂੰ ਡਿਪੋਰਟ ਨਹੀਂ ਕੀਤਾ ਜਾ ਰਿਹਾ। ਤੇ ਇਹ ਵੀ ਮਸਲਾ ਉੱਠ ਰਿਹਾ ਕਿ ਜਦੋਂ ਡਿਪੋਰਟੇਸ਼ਨ ਦਾ ਜਹਾਜ਼ ਆਉਂਦਾ ਹੈ, ਉਹ ਸਾਡਾ ਜਿਹੜਾ ਅੰਮ੍ਰਿਤਸਰ ਹੈ ਏਅਰਪੋਰਟ, ਉੱਥੇ ਹੀ ਕਿਉਂ ਲੈਂਡ ਕੀਤਾ ਜਾਂਦਾ? ਸਾਡੇ ਕੋਲ ਦਿੱਲੀ ਏਅਰਪੋਰਟ ਵੀ ਹੈ, ਗੁਜਰਾਤ ਦੇ ਏਅਰਪੋਰਟ ਵੀ ਹੈਗੇ, ਉੱਥੇ ਕਿਉਂ ਨਹੀਂ ਉਤਾਰਿਆ ਜਾਂਦਾ? ਸੋ ਬੜਾ ਇਹ ਮਸਲਾ ਗੰਭੀਰ ਹੈ। ਤੇ ਜਿਹੜੀ ਸਾਡੇ ਕੋਲੇ ਕੁਝ ਹੋਰ ਇਹਨਾਂ ਖਬਰਾਂ ਸੰਬੰਧਿਤ, ਉਹ ਵੀ ਮੈਂ ਸ਼ੇਅਰ ਕਰ ਰਿਹਾ। ਜਿਹੜਾ ਰੂਸ ਕੀ ਕਹਿ ਰਿਹਾ? ਰੂਸ ਕਹਿ ਰਿਹਾ ਕਿ ਹਰ ਹਾਲਤ ਯੂਕਰੇਨ ਅਗਰ ਰਸ਼ੀਆ 'ਚ ਸ਼ਾਮਲ ਹੋ ਜਾਵੇ ਤਾਂ ਜੰਗਬੰਦੀ ਦਾ ਜਾਂ ਸ਼ਾਂਤੀ ਦਾ ਜਿਹੜਾ ਅਸੀਂ ਸਟਾਰਟ ਕਰ ਸਕਦੇ ਹਾਂ, ਸ਼ਾਂਤੀ ਆ ਸਕਦੀ ਹੈ ਤੇ ਜੰਗਬੰਦੀ ਹੋ ਸਕਦੀ ਹੈ, ਸੀਜ਼ ਫਾਇਰ ਹੋ ਸਕਦੀ ਹੈ। ਪਰੰਤੂ ਐਂ ਲੱਗਦਾ ਕਿ ਅਜੇ ਤੱਕ ਇਹ ਸਾਰਾ ਕੁਝ ਨਹੀਂ ਹੋ ਸਕਿਆ। ਸੋ ਪਿਆਰੇ ਦਰਸ਼ਕੋ, ਮੈਂ ਇੱਕ ਹੋਰ ਮਹੱਤਵਪੂਰਨ ਖਬਰ ਲੈ ਰਿਹਾ ਜੋ ਸਾਡੇ ਅੰਦਰ, ਸਾਡੇ ਸਮਾਜ ਤੇ, ਸਾਡੇ ਪੰਜਾਬ ਤੇ, ਭਾਰਤ ਤੇ, ਸਾਰੇ ਸੰਸਾਰ ਵਿੱਚ ਬਹੁਤ ਵੱਡਾ ਧੱਬਾ ਵੀ ਹੈ।
ਇੱਕ ਪਾਸੇ ਅਸੀਂ ਗੱਲ ਕਰ ਰਹੇ ਹਾਂ ਕਿ ਅਸੀਂ ਆਪਣੇ ਸਾਰੇ ਸੰਸਾਰ ਨੂੰ, ਦੇਸ਼ ਨੂੰ, ਆਪਣੇ ਸਾਰੇ ਜੋ ਇਲਾਕੇ ਹਨ, ਉਹਨਾਂ ਨੂੰ ਸ਼ਾਂਤੀਪੂਰਵਕ ਢੰਗ ਨਾਲ ਰਹਿਣ ਵਾਸਤੇ ਬੜਾ ਅੱਛੇ ਕਦਮ ਚੁੱਕ ਰਹੇ ਹਾਂ। ਦੂਜੇ ਪਾਸੇ ਡਰੱਗ ਟ੍ਰੇਡ, ਸਮਗਲਿੰਗ, ਚਿੱਟਾ, ਹੈਰੋਇਨ, ਉਸ ਦਾ ਲਗਾਤਾਰ ਉਸ ਦਾ ਐਡਾ ਬੜਾ ਨੈਟਵਰਕ ਫੈਲਦਾ ਜਾ ਰਿਹਾ। ਅਸੀਂ ਉਹਨੂੰ ਕੰਟਰੋਲ ਕਰਨ ਬੁਰੀ ਤਰ੍ਹਾਂ ਫੇਲ ਹੋਏ ਹਾਂ। ਇੱਕ ਮੇਰੇ ਕੋਲੇ ਅਜੀਤ ਦਾ ਇੱਕ ਬਹੁਤ ਵੱਡਾ ਐਨਾਲਿਸਿਸ ਲੱਗਿਆ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਬੜੇ ਮਹੱਤਵਪੂਰਨ ਰਾਈਟਰ ਗੁਰਪ੍ਰੀਤ ਸਿੰਘ ਤੂਰ, ਉਹਨਾਂ ਵੱਲੋਂ ਲੱਗਿਆ, ਨਸ਼ਾ ਮੁਕਤ ਪੰਜਾਬ ਮੰਜ਼ਿਲ ਕਿੰਨੀ ਕੁ ਦੂਰ ਹੈ? ਇੱਕ ਪਾਸੇ ਅਸੀਂ ਕਹਿ ਰਹੇ ਹਾਂ ਕਿ ਨਸ਼ਾ ਮੁਕਤ ਪੰਜਾਬ ਹੋਣਾ ਚਾਹੀਦਾ, ਕਿਉਂਕਿ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ ਔਰ ਪੰਜਾਬ, ਅਸੀਂ ਭਾਰਤ ਨੂੰ ਮੰਨਦੇ ਹਾਂ। ਸਾਡੇ ਦੇਸ਼ ਦੇ ਸਾਰੇ ਪੋਲੀਟੀਕਲ ਲੀਡਰ ਕਹਿੰਦੇ ਆ ਜਿਹੜਾ ਭਾਰਤ ਸਭ ਤੋਂ ਵੱਡਾ ਧਾਰਮਿਕ ਦੇਸ਼ ਹੈ। ਧਾਰਮਿਕ ਦੇਸ਼ ਦੇ ਹੋਣ ਦੇ ਬਾਵਜੂਦ ਸਭ ਤੋਂ ਜ਼ਿਆਦਾ ਬਲੱਡ, ਇੱਕ ਮੈਂ ਸਮਝਦਾ ਵੀ ਚੈਲੰਜ ਬਣ ਗਿਆ ਸੀ, ਇਹਨੂੰ ਕੰਟਰੋਲ ਕਰਨ ਬੁਰੀ ਤਰ੍ਹਾਂ ਫੇਲ ਹੋਏ ਆ। ਨਸ਼ਾ ਮੁਕਤ ਪੰਜਾਬ ਮੰਜ਼ਿਲ ਕਿੰਨੀ ਕੁ ਦੂਰ, ਬਹੁਤ ਵੱਡਾ ਟਾਈਟਲ ਹੈ, ਬਹੁਤ ਵੱਡਾ ਚੈਲੰਜ ਹੈ ਸਾਡੇ ਲਈ, ਬਹੁਤ ਵੱਡਾ ਮਹੱਤਵਪੂਰਨ ਗੱਲ ਹੈ ਕਿ ਅਸੀਂ ਇਸ ਨੂੰ ਕੰਟਰੋਲ ਕਿੱਦਾਂ ਕਰੀਏ। ਇੱਕ ਪਿਆਰੇ ਦਰਸ਼ਕੋ, ਇਹਦੇ ਸੰਦਰਭ ਵਿੱਚ ਇੱਕ ਮੈਂ ਤੁਹਾਡੇ ਨਾਲ ਹੋਰ ਬੜੀ ਇੰਪੋਰਟੈਂਟ ਗੱਲ ਸਾਂਝੀ ਕਰ ਰਿਹਾ। ਜਗ੍ਹਾ ਦਾ ਨਾਮ ਮੈਨੂੰ ਯਾਦ ਨਹੀਂ, ਇੱਕ ਗੁਰਦੁਆਰੇ ਦੇ ਗ੍ਰੰਥੀ ਸਾਹਿਬ, ਅਸੀਂ ਕਹਿੰਦੇ ਹਾਂ ਅਸੀਂ ਗੁਰਦੁਆਰਿਆਂ ਵਿੱਚ ਸ਼ਾਂਤੀ ਦਾ ਪੈਗਾਮ ਦੇ ਰਹੇ ਹਾਂ, ਨਸ਼ੇ ਖਤਮ ਕਰ ਰਹੇ ਹਾਂ, ਖਿਡਾਰੀ ਸਾਡੇ ਨਸ਼ੇ ਖਤਮ ਕਰ ਰਹੇ ਹਨ। ਇੱਕ ਗ੍ਰੰਥੀ ਸਾਹਿਬ ਤੋਂ ਬਹੁਤ ਕਰੋੜਾਂ ਰੁਪਏ ਦਾ ਚਿੱਟਾ ਬਰਾਮਦ ਹੋਇਆ ਹੈ। ਗ੍ਰੰਥੀ ਕੀ ਹੈ? ਉਹ ਸਾਡੇ ਧਰਮ ਦਾ ਸਾਡਾ ਲੀਡਰ ਹੈ, ਸਾਨੂੰ ਸਿਖਾਉਂਦਾ ਹੈ ਕਿ ਸਾਨੂੰ ਸਿੱਖ ਧਰਮ 'ਚ ਰਹਿ ਕੇ ਸ਼ਾਂਤੀ ਦਾ ਪੈਗਾਮ ਦੇਣਾ ਚਾਹੀਦਾ ਔਰ ਸਿੱਖ ਧਰਮ ਪ੍ਰਮੋਟ ਕਰਨਾ ਚਾਹੀਦਾ, ਨਸ਼ੇ ਨਹੀਂ ਖਾਣੇ ਚਾਹੀਦੇ। ਅਸੀਂ ਆਮ ਤੌਰ ਤੇ ਕਹਿੰਦੇ ਹਾਂ, ਉਹ ਜਿਹੜਾ ਤੁਸੀਂ ਸ਼ਬਦ ਵੀ ਪੜ੍ਹਦੇ ਹੋ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਅਸੀਂ ਨਾਮ ਖੁਮਾਰੀ ਦੀ ਗੱਲ ਕਰਦੇ ਹਾਂ ਤੇ ਸਾਡੇ ਗ੍ਰੰਥੀ ਸਿੰਘ ਕਾਹਦੀ ਗੱਲ ਕਰਦੇ ਹਨ? ਉਹ ਕਹਿੰਦੇ ਨਸ਼ੇ ਬੜੇ ਇੰਪੋਰਟੈਂਟ ਹਨ, ਸੋ ਅਸੀਂ ਉਹਨਾਂ ਦਾ ਵਪਾਰ ਕਰਦੇ ਹਾਂ। ਇਹ ਹੋ ਰਿਹਾ, ਮੈਂ ਨਹੀਂ ਕਹਿ ਰਿਹਾ, ਇਲੈਕਟ੍ਰੋਨਿਕ ਮੀਡੀਆ ਕਹਿ ਰਿਹਾ, ਸਾਡੇ ਕੋਲ ਸੋਸ਼ਲ ਮੀਡੀਆ ਕਹਿ ਰਿਹਾ ਕਿ ਸਾਡੇ ਗੁਰਦੁਆਰਿਆਂ ਵਿੱਚੋਂ ਵੀ ਇਸ ਟਾਈਪ ਦੇ ਜਿਹੜੇ ਧਾਰਮਿਕ ਨੇਤਾ ਬੈਠੇ ਹਨ, ਗ੍ਰੰਥੀ ਸਿੰਘ ਸਾਹਿਬ ਬੈਠੇ ਹਨ, ਜੋ ਸਮਝਦੇ ਹਨ ਕਿ ਬਾਕੀ ਅਗਰ ਸਾਰੇ ਟ੍ਰੇਡ ਫੇਲ ਹੋ ਗਏ ਤਾਂ ਨਸ਼ਿਆਂ ਦਾ ਟ੍ਰੇਡ ਤਾਂ ਸਭ ਤੋਂ ਵੱਡਾ, ਉਹ ਤਾਂ ਫੇਲ ਨਹੀਂ ਹੋ ਰਿਹਾ ਨਾ। ਇਸ ਕਰਕੇ ਨਸ਼ਿਆਂ ਦਾ ਟ੍ਰੇਡ ਵੀ ਕਰਦੇ ਹਨ, ਨਸ਼ਿਆਂ ਦੀ ਸਮਗਲਿੰਗ ਵੀ ਕਰਦੇ ਹਨ, ਚਿੱਟੇ ਦੀ ਕਰਦੇ ਹਨ, ਹੈਰੋਇਨ ਦੀ ਕਰਦੇ ਹਨ, ਬੜਾ ਕੁਝ ਹੋ ਰਿਹਾ ਹੈ। ਕੱਲ੍ਹ ਦੀ ਜਿਹੜੀ ਖਬਰ ਮੈਂ ਤੁਹਾਨੂੰ ਹੁਣੇ ਤੁਹਾਡੇ ਨਾਲ ਸਾਂਝੀ ਕੀਤੀ, ਕਰੋੜਾਂ ਰੁਪਏ ਦਾ ਜਿਹੜਾ ਨਸ਼ਾ ਹੈ ਉਹ ਇੱਕ ਗ੍ਰੰਥੀ ਸਿੰਘ ਸਾਹਿਬ ਤੋਂ ਫੜਿਆ ਗਿਆ ਹੈ। ਹੁਣ ਤੁਸੀਂ ਸਾਡੀ ਐਸਜੀਪੀਸੀ, ਅਕਾਲ ਤਖਤ ਵੀ ਇਹਦੇ ਵਾਸਤੇ ਜਵਾਬਦੇਹ ਆ ਕਿ ਅਸੀਂ ਇਸ ਟਾਈਪ ਦੇ ਬੰਦੇ ਭਰਤੀ ਕੀਤੇ ਗੁਰਦੁਆਰਿਆਂ ਵਿੱਚ ਜਿਹੜੇ ਇਸ ਟਾਈਪ ਦੀ ਨਸ਼ੇ ਨੂੰ ਪ੍ਰਮੋਟ ਕਰਦੇ ਹਨ। ਸਾਡਾ ਸਮਾਜ, ਸਾਡੀ ਸੰਗਤ ਇੱਕ ਕੁਐਸਚਨ ਪੁੱਛੇਗੀ ਕਿ ਅਸੀਂ ਸਿੱਖ ਧਰਮ ਨੂੰ ਕਿੱਦਾਂ ਪ੍ਰਮੋਟ ਕਰੀਏ ਕਿ ਅਜਿਹੇ ਹਾਲਤਾਂ ਵਿੱਚ ਤਾਂ ਪ੍ਰਮੋਟ ਨਹੀਂ ਕੀਤਾ ਜਾ ਸਕਦਾ। ਪਿਆਰੇ ਦਰਸ਼ਕੋ, ਖਬਰਾਂ ਬਹੁਤ ਜ਼ਿਆਦਾ ਹਨ, ਸੋ ਇਹ ਸਿਰਫ ਇੱਕ ਮੈਂ ਹੋਰ ਖਬਰ ਲੈ ਕੇ ਉਸ ਤੋਂ ਬਾਅਦ ਅੱਜ ਦਾ ਜਿਹੜਾ ਪ੍ਰੋਗਰਾਮ ਸਮਾਪਤ ਕਰਾਂਗਾ। ਮਲੌਦ ਤੋਂ ਖਬਰ ਲੱਗੀ ਹੈ, ਕਿ ਸਾਡੇ ਜਿਹੜੇ ਪੈਨਸ਼ਨਰ ਹਨ, ਬਹੁਤ ਲੰਬੇ ਸਮੇਂ ਤੋਂ ਜਹਾਦ ਵਿੱਢਿਆ ਹੋਇਆ ਇਹਨਾਂ ਨੇ ਪੰਜਾਬ ਸਰਕਾਰ ਦੇ ਖਿਲਾਫ। ਉਹ ਜਹਾਦ ਕੀ ਕਿ ਜਿਹੜੇ ਪੈਨਸ਼ਨਰ ਹਨ, ਉਹ ਜਿਹੜੇ ਰਿਟਾਇਰ ਹੋ ਚੁੱਕੇ ਹਨ, ਉਹਨਾਂ ਦਾ 2021 ਜਿਹੜਾ ਸਾਡਾ ਕੋਲ ਪੇ ਕਮਿਸ਼ਨ ਆਇਆ ਸੀ, ਉਹਦੇ ਮੁਤਾਬਕ ਬਕਾਇਆ ਅਜੇ ਤੱਕ ਜਾਰੀ ਨਹੀਂ ਕੀਤਾ, ਜੋ ਇਹਨਾਂ ਦੇ ਏਰੀਅਰਸ ਜਾਰੀ ਨਹੀਂ ਕੀਤੇ। ਇਹ ਮਲੌਦ ਤੋਂ ਖਬਰ ਲੱਗੀ, ਸਰਕਾਰ ਪੈਨਸ਼ਨਾਂ ਦਾ ਬਣਦਾ ਬਕਾਇਆ ਤੁਰੰਤ ਜਾਰੀ ਕਰੇ। ਉਹ ਰਿਟਾਇਰ ਹੋ ਚੁੱਕੇ ਹਨ। ਜੇ ਅਸੀਂ ਰਿਟਾਇਰ ਹੋਏ ਬੰਦਿਆਂ ਦੀ ਗੱਲ ਨਹੀਂ ਸੁਣਦੇ ਤਾਂ ਅਸੀਂ ਕਿਸ ਦੀ ਸੁਣਾਂਗੇ? ਜਿਹੜੇ ਬੰਦੇ ਇਸ ਸਮੇਂ ਸਰਵਿਸ ਕਰ ਰਹੇ ਹਨ, ਉਹ ਤਾਂ ਆਪਣੇ ਚਿੱਠੀ ਪੱਤਰ ਆਪਣੇ ਜਿਹੜਾ ਆਫੀਸਰ ਨਾਲ ਕਰ ਸਕਦੇ ਆ, ਰਿਟਾਇਰ ਬੰਦਾ ਕਿੱਥੇ ਜਾਵੇ? ਸੋ ਇਹ ਬਹੁਤ ਵੱਡਾ ਖਬਰ ਹੈ ਸਾਡੇ ਕੋਲੇ, ਬਹੁਤ ਵੱਡੀ ਗੱਲ ਹੈ ਕਿ ਇਹ ਜਿਹੜੀ ਸਾਨੂੰ ਰਿਟਾਇਰ ਬੰਦਿਆਂ ਦਾ, ਜਿਨ੍ਹਾਂ ਨੇ ਬਹੁਤ ਵੱਡੀ ਸੇਵਾ ਨਿਭਾਈ ਹੈ ਸਾਡੇ ਆਪਣੇ ਦੇਸ਼ ਵਿੱਚ, ਉਹਨਾਂ ਵਿੱਚ ਵਾਸਤੇ ਜੋ ਉਹਨਾਂ ਦਾ ਬਣਦਾ ਹੱਕ ਮਿਲਣਾ ਚਾਹੀਦਾ। ਪਿਆਰੇ ਦਰਸ਼ਕੋ, ਖਬਰਾਂ ਤਾਂ ਕਾਫੀ ਹੋਰ ਹਨ ਜਿਨ੍ਹਾਂ ਨੂੰ ਮੈਂ ਚਾਹੁੰਦਾ ਕਿ ਕਵਰ ਕੀਤਾ ਜਾਵੇ, ਪਰੰਤੂ ਲੱਗਦਾ ਕਿ ਸਮੇਂ ਦੀ ਸੀਮਾ ਹੈ, ਇਸ ਕਰਕੇ ਮੈਂ ਅਗਲੀ ਖਬਰ ਕੋਈ ਨਹੀਂ ਲੈ ਰਿਹਾ ਵਿਸ਼ਲੇਸ਼ਣ ਲਈ, ਜੋ ਐਨਾਲਿਸਿਸ ਕਰ ਰਿਹਾ। ਸੋ ਅੱਜ ਦਾ ਜਿਹੜਾ ਖਬਰਾਂ ਦਾ ਮੈਂ ਜਿਹੜਾ ਇਹ ਸਿਲਸਿਲਾ ਇੱਥੇ ਹੀ ਸਮਾਪਤ ਕਰਦਾ ਤੇ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਇਹ ਸਾਡਾ ਪ੍ਰੋਗਰਾਮ YouTube ਤੇ ਜਾਏਗਾ ਤੇ ਤੁਸੀਂ ਆਪਣੇ ਸੁਝਾਅ ਵਧੀਆ ਬਣਾ ਕੇ ਭੇਜੋ ਤਾਂ ਕਿ ਇਸ ਪ੍ਰੋਗਰਾਮ ਨੂੰ ਹੋਰ ਬਿਹਤਰ ਬਣਾਇਆ ਜਾ ਸਕੇ। ਸਾਡੇ ਪੰਜਾਬ ਵਿੱਚ ਅਮਨ, ਸ਼ਾਂਤੀ ਤੇ ਭਾਈਚਾਰਾ, ਸਿੱਖ ਧਰਮ ਦੀ ਪ੍ਰਮੋਸ਼ਨ ਕੀਤੀ ਜਾ ਸਕੇ, ਨਸ਼ੇ ਖਤਮ ਕੀਤੇ ਜਾ ਸਕਣ, ਔਰਤਾਂ ਦਾ ਆਦਰ ਤੇ ਜਿਹੜਾ ਸਤਿਕਾਰ ਬਹਾਲ ਕੀਤਾ ਜਾ ਸਕੇ। ਜਿਸ ਤਰ੍ਹਾਂ 8 March ਨੂੰ ਅਸੀਂ ਔਰਤਾਂ ਦਿਵਸ ਮਨਾਉਂਦੇ ਹਾਂ, ਸਿਰਫ ਮਨਾਉਣ ਤੱਕ ਸੀਮਤ ਆ, ਇੱਦਾਂ ਲੱਗਦਾ ਕਿ ਐਕਚੁਅਲੀ ਕੁਝ ਨਹੀਂ ਹੋ ਰਿਹਾ। ਸੋ ਅੱਜ ਮੈਂ ਇੱਥੇ ਪ੍ਰੋਗਰਾਮ ਸਮਾਪਤ ਕਰਦਾ ਤੇ ਆਪ ਜੀ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।